ਫਗਵਾੜਾ ਦੇ ਪਿੰਡ ਭਾਣੋਕੀ ਦੇ ਰਹਿਣ ਵਾਲੇ ਹਰਬੀਰ ਸਿੰਘ ਦਾ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ ਬੇਰਹਿਮੀ ਨਾਲ ਕਤਲ ਕੀਤੇ ਜਾਣ ਮਗਰੋਂ ਹਰਬੀਰ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਹਲਕਾ ਭੁਲੱਥ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਉਨ੍ਹਾਂ ਪਰਿਵਾਰ ਦੀ ਆਰਥਿਕ ਮਦਦ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੂੰ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਬੁਲਾਉਣਾ ਚਾਹੀਦਾ ਹੈ ਅਤੇ ਇਸ ਗੰਭੀਰ ਮੁੱਦੇ ਤੇ ਬਿੱਲ ਲਿਆਉਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ 2023 ਦੇ ਵਿੱਚ ਉਨ੍ਹਾਂ ਵੱਲੋਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੇ ਸਪੀਕਰ ਸਾਹਿਬ ਨੂੰ ਖੁਦ ਮਿਲ ਕੇ ਦੇ ਕੇ ਆਏ ਸਨ, ਜਿਸ ਵਿੱਚ ਮੰਗ ਕੀਤੀ ਸੀ ਕਿ ਹਿਮਾਚਲ, ਉੱਤਰਾਖੰਡ ਦੀ ਤਰਜ਼ ਤੇ ਪੰਜਾਬ ਅੰਦਰ ਬਿੱਲ ਪਾਸ ਕੀਤਾ ਜਾਵੇ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਵਿੱਚ ਜ਼ਮੀਨ ਨਾ ਖਰੀਦ ਸਕੇ, ਵੋਟਰ ਨਾ ਬਣ ਸਕੇ।
ਜੋ ਪਿਛਲੇ ਦਿਨੀਂ ਹੁਸ਼ਿਆਰਪੁਰ ਵਿੱਚ ਅਮਨਦੀਪ ਦੇ ਬੇਟੇ ਦਾ ਬਹੁਤ ਬੇਰਹਿਮੀ ਦੇ ਨਾਲ ਜ਼ਾਲਮਾਨਾ ਢੰਗ ਨਾਲ ਕਤਲ ਹੋਇਆ, ਉਹਨੇ ਇੱਕ ਪੰਜਾਬ ਦੇ ਵਿੱਚ ਵਿਵਾਦ ਉਠਾਇਆ ਵਾ। ਇਹਨਾਂ ਦਾ ਤਾਂ ਨੁਕਸਾਨ ਹੋ ਗਿਆ, ਤਾਂ ਇਰਰਿਪੇਅਰੇਬਲ ਲਾਸ ਹੈ। ਇਹ ਤਾਂ ਆਪਾਂ ਹੁਣ ਬੱਚਾ ਉਹ ਵਾਪਸ ਨਹੀਂ ਲੈ ਕੇ ਆ ਸਕਦੇ। ਜਿਸ ਉਸ ਜ਼ਾਲਮ ਪ੍ਰਵਾਸੀ ਨੇ ਕਤਲ ਕੀਤਾ, ਉਸ ਨਾਲ ਬਦਫੈਲੀ ਕੀਤੀ। 7 ਸਾਲ ਪਹਿਲਾਂ ਪਿੱਛੋਂ ਕੈਦ ਕੱਟ ਕੇ ਯੂਪੀ ਚੋਂ, I believe, ਉਹ ਆਇਆ ਸੀਗਾ। ਹੁਣ ਸਵਾਲ ਇਹ ਆ ਕਿ ਪੰਜਾਬ ਦੀ ਸਰਕਾਰ ਕਿੱਦਣ ਜਾਗੇਗੀ ਕਿ ਅਸੀਂ ਵੀ ਆਪਣਾ ਇੱਕ ਕਾਨੂੰਨ ਬਣਾ ਸਕੀਏ ਜਿਹਦੇ ਨਾਲ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਨਾ ਜ਼ਮੀਨ ਖਰੀਦ ਸਕੇ, ਨਾ ਵੋਟਰ ਬਣ ਸਕੇ ਤੇ ਨਾ ਸਰਕਾਰੀ ਨੌਕਰੀ ਲੈ ਸਕੇ। ਇਹ ਬੜਾ ਵੱਡਾ ਇੱਕ ਇਸ਼ੂ ਡੈਮੋਗ੍ਰਾਫਿਕ ਸਿਚੁਏਸ਼ਨ, ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਬਚਾਉਣ ਵਾਸਤੇ ਮੈਂ ਉਠਾ ਰਿਹਾ ਵਾਂ। ਔਰ ਇਸ ਨੂੰ ਲੈ ਕੇ ਮੈਂ 2023 ਦੀ ਜਨਵਰੀ 'ਚ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਖੁਦ ਜਾ ਕੇ ਮਿਲ ਕੇ ਲਿਖ ਕੇ ਦੇ ਕੇ ਆਇਆ ਕਿ ਜਿਵੇਂ ਹਿਮਾਚਲ ਪ੍ਰਦੇਸ਼, ਗੁਜਰਾਤ, ਰਾਜਸਥਾਨ ਔਰ ਹੁਣ 2025 ਚ ਉੱਤਰਾਖੰਡ ਨੇ ਲਾਅ ਬਣਾਇਆ ਕਿ ਕੋਈ ਵੀ ਬਾਹਰਲਾ ਬੰਦਾ ਬਿਨਾਂ ਇਜਾਜ਼ਤ, ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਹੀਂ ਆ ਸਕਦਾ, ਉਹ ਸਾਡਾ ਕਿਰਪਾ ਕਰਕੇ ਜਿਹੜਾ ਸੀਗਾ ਉਹ ਕਾਨੂੰਨ ਬਣਾਇਆ ਜਾਵੇ, ਵਿਧਾਨ ਸਭਾ 'ਚ ਬਿੱਲ ਇੰਟਰੋਡਿਊਸ ਕੀਤਾ ਜਾਵੇ। ਅਨਫੋਰਚੂਨੇਟਲੀ ਜਿਹੜੇ ਕਾਰਨ ਭਗਵੰਤ ਮਾਨ ਦੱਸ ਸਕਦਾ, ਸਪੀਕਰ ਦੱਸ ਸਕਦਾ ਕਿ ਕੀ ਕੇਜਰੀਵਾਲ ਜਾਂ ਸਿਸੋਡੀਆ ਜਾਂ ਗੈਰ ਪੰਜਾਬੀ ਜਿਹੜੇ ਇਹਨਾਂ ਤੇ ਰਾਜ ਕਰਦੇ ਨੇ, ਉਹ ਰੋਕ ਰਹੇ ਨੇ। ਮੇਰੇ ਬਿੱਲ ਨੂੰ ਪਿਛਲੇ 2-3 ਸਾਲ ਤੋਂ ਵਿਧਾਨ ਸਭਾ ਵਿੱਚ ਕਿਉਂ ਇੰਟਰੋਡਿਊਸ ਨਹੀਂ ਕੀਤਾ ਗਿਆ? ਮੈਂ ਤਾਂ ਇੱਥੋਂ ਤੱਕ ਵੀ ਕਹਿਣ ਨੂੰ ਤਿਆਰ ਹਾਂ ਕਿ ਤੁਸੀਂ ਸਾਡਾ ਬਿੱਲ ਇੰਟਰੋਡਿਊਸ ਕਰ ਦਿਓ ਤੇ 117 ਬੰਦਿਆਂ ਦੇ ਵਿੱਚ ਬਹਿਸ ਕਰਾ ਕੇ ਵੋਟਾਂ ਪਵਾ ਦਿਓ, ਨਾਲੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜੂ ਕਿ ਸਾਡਾ ਜਿਹੜਾ ਐਮਐਲਏ ਆ, ਕੀ ਉਹ ਪੰਜਾਬ ਦੇ ਲੋਕਾਂ ਨਾਲ ਖੜਾ ਵਾ ਕਿ ਉਹ ਪ੍ਰਵਾਸੀਆਂ ਦੇ ਨਾਲ ਖੜਾ। ਅਗਰ ਅਸੀਂ ਇਹ ਕਾਨੂੰਨ ਬਣਾ ਦਿਆਂਗੇ, ਸਭ ਤੋਂ ਵੱਡੀ ਸਾਡੀ ਜਿਹੜੀ ਪ੍ਰੋਬਲਮ ਹੱਲ ਹੋ ਜਾਏਗੀ, ਕਿਉਂਕਿ ਅੱਜ ਕੀ ਹੋ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਨੇ, ਗੈਰ ਪੰਜਾਬੀ, ਉਹ ਲੱਖਾਂ ਦੀ ਤਾਦਾਦ ਵਿੱਚ ਪਹੁੰਚ ਚੁੱਕੇ ਆ। ਉਹਨਾਂ ਦੇ ਕ੍ਰਿਮੀਨਲ ਐਂਟੀਸੀਡੈਂਟਸ ਦਾ ਰਿਕਾਰਡ ਪੰਜਾਬ ਦੀ ਪੁਲਿਸ ਦੇ ਕੋਲ ਕੋਈ ਨਹੀਂਗਾ, ਜਿਵੇਂ ਇਸ ਮੁੰਡੇ ਦਾ ਸੀ ਜਿਹੜਾ ਪ੍ਰਵਾਸੀ ਨੇ ਕਤਲ ਕੀਤਾ। ਸਾਨੂੰ ਪਤਾ ਹੀ ਨਹੀਂਗਾ ਕਿ ਕੌਣ ਕਿੰਨਾ ਕਿੱਥੇ ਬਹਿ ਗਏ ਆਣ ਕੇ। ਸਾਰੇ ਡੁਪਲੀਕੇਟ ਆਧਾਰ ਕਾਰਡ ਬਣਾ ਰਹੇ ਨੇ, ਇੱਕ ਇੱਕ ਆਧਾਰ ਕਾਰਡ ਆਪਣੀ ਸਟੇਟ ਦਾ, ਇੱਕ ਇੱਕ ਆਧਾਰ ਕਾਰਡ ਪੰਜਾਬ 'ਚ ਬਣ ਰਿਹਾ। ਔਰ ਇਸ ਦਾ ਅੱਗੇ ਇੰਪੈਕਟ 2027 ਦੀ ਇਲੈਕਸ਼ਨ 'ਚ ਪਵੇਗਾ, ਜਿਹਦੇ 'ਚ ਇਹ ਬਹੁਤ ਵੱਡੀ ਤਾਦਾਦ ਵਿੱਚ ਗੈਰ ਪੰਜਾਬੀਆਂ ਦੀ ਪੰਜਾਬ ਵਿੱਚ ਵੋਟਾਂ ਬਣ ਜਾਣਗੇ। ਇਹੀ ਮਸਲਾ ਰਾਹੁਲ ਗਾਂਧੀ ਨੇ ਜਿਹੜਾ ਉਠਾਇਆ, ਸਪੈਸ਼ਲ ਇੰਟੈਂਸਿਵ ਰਿਵਿਊ, ਉਹਨਾਂ ਨੇ ਇਸ ਨੂੰ ਵੋਟ ਚੋਰੀ ਦਾ ਨਾਮ ਦਿੱਤਾ ਕਿ ਦੂਜੇ ਸਟੇਟਾਂ ਵਿੱਚ ਬੀਜੇਪੀ ਜਿਹੜੀ ਧੜਾ ਧੜ ਵੋਟ, ਨਕਲੀ ਵੋਟਾਂ, ਜਾਅਲੀ ਵੋਟਾਂ ਬਣਾ ਕੇ ਵੋਟ ਚੋਰੀ ਕਰ ਰਹੇ, ਇਹੀ ਪੰਜਾਬ ਦੇ ਵਿੱਚ ਹੋਵੇਗਾ। ਇਸ ਕਰਕੇ ਲੋਕਾਂ ਨੂੰ ਸਤਰਕ ਕਰਨ ਵਾਸਤੇ ਅੱਜ ਮੈਂ ਕਹਿਣਾ ਚਾਹੁੰਦਾ ਕਿ ਸਿੰਪਲ ਔਰ ਲੈਜਿਟੀਮੇਟ ਔਰ ਲੀਗਲ ਤਰੀਕਾ ਇਹ ਆ ਕਿ ਪੰਜਾਬ ਦੀ ਵਿਧਾਨ ਸਭਾ ਇਸ ਨੂੰ ਕਾਨੂੰਨ ਬਣਾਵੇ ਤੇ ਸਾਡੇ ਜਿਹੜੇ ਪੰਜਾਬ ਦੇ ਪੰਜਾਬੀਆਂ ਦਾ ਭਵਿੱਖ ਬਚ ਸਕੇ, ਸਾਡੀ ਆ ਪੱਗ ਬਚ ਸਕੇ, ਸਾਡੀ ਜ਼ੁਬਾਨ ਬਚ ਸਕੇ, ਕਿਉਂਕਿ ਪੰਜਾਬ ਮਾਈਨੋਰਿਟੀ ਸਟੇਟ ਆ। ਇੱਕੋ ਹੀ ਸਟੇਟ ਆ ਦੇਸ਼ ਵਿੱਚ ਜਿੱਥੇ ਪੰਜਾਬੀ ਨੰਬਰ 1 ਤੇ ਬੋਲੀ ਜਾਂਦੀ ਆ, ਜਿੱਥੇ ਪੱਗ ਤੁਹਾਨੂੰ ਨਜ਼ਰ ਆਉਂਦੀ ਆ, ਜਿੱਥੇ ਸਾਡੇ ਸਿੱਖਾਂ ਦਾ ਬੋਲਬਾਲਾ ਹੈ। ਇੱਕੋ ਸਟੇਟ ਆ ਵਰਲਡ ਦੇ ਵਿੱਚ। ਅਗਰ ਇੱਥੇ ਵੀ ਅਸੀਂ ਉਸ ਦੀ ਆਬਾਦੀ ਦਾ ਸੰਤੁਲਨ ਖਰਾਬ ਕਰ ਲਾਂਗੇ ਤਾਂ ਫਿਰ ਪੰਜਾਬ ਦਾ ਅੱਗੇ ਆਉਣ ਵਾਲਾ ਭਵਿੱਖ ਕੀ ਬਣੇਗਾ? ਦੂਸਰੀ ਗੱਲ, ਇਹ ਮੂਵਮੈਂਟ ਨੂੰ, ਇਸ ਪ੍ਰਚਾਰ ਨੂੰ 100% ਸ਼ਾਂਤਮਈ ਰੱਖਣ ਦੀ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ, ਗੈਰ NRIs ਨੂੰ। ਕਿਸੇ ਨੇ ਕਾਨੂੰਨ ਆਪਣੇ ਹੱਥ ਨਹੀਂ ਲੈਣਾ, ਕਿਸੇ ਨੇ ਗੈਰ ਪੰਜਾਬੀ ਦੇ ਉੱਤੇ ਕੋਈ ਵਾਇਲੈਂਟ ਅਟੈਕ ਨਹੀਂ ਕਰਨਾ, ਕਿਸੇ ਨੇ ਕਿਸੇ ਨੂੰ ਮਾਰਨਾ ਨਹੀਂਗਾ। ਅਗਰ ਤੁਸੀਂ ਇਦਾਂ ਕਰੋਗੇ ਤੇ ਫਿਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕੋਲ ਇੱਕ ਵਾਜਬ ਕਾਰਨ ਆ ਜਾਏਗਾ ਤੁਹਾਡੀ ਮੂਵਮੈਂਟ ਨੂੰ ਕੁਚਲਣ ਵਾਸਤੇ। ਜਿਵੇਂ 1980 ਤੇ 90 ਦੇ ਦਹਾਕੇ ਵਿੱਚ ਜਿਹੜੀਆਂ ਪੋਲੀਟੀਕਲ ਡਿਮਾਂਡਸ ਉੱਠੀਆਂ, ਜਦੋਂ ਉਹਦੇ ਵਿੱਚ ਵਾਇਲੈਂਸ ਆ ਗਿਆ, ਇਮੀਡੀਏਟਲੀ ਸਰਕਾਰਾਂ ਨੇ ਉਸ ਨੂੰ ਫਿਰ ਗੋਲੀ ਦੇ ਨਾਲ ਔਰ ਜ਼ੁਲਮ ਦੇ ਨਾਲ ਉਹਨੂੰ ਕੁਚਲਿਆ। ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਕਿਸੇ ਨੇ ਕੋਈ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ। ਜਦ ਪੰਜਾਬ ਵਿਧਾਨ ਸਭਾ ਐਮਪਾਵਰਡ ਆ, ਅਸੀਂ ਇੱਕ ਆਪਣਾ ਲਾਅ ਬਣਾ ਸਕਦੇ ਹਾਂ, ਤੇ ਫਿਰ ਆਪਾਂ ਕਿਸੇ ਨਾਲ ਲੜਨਾ ਨਹੀਂਗਾ। ਜਿਹੜੇ ਪਿੰਡਾਂ ਦੇ ਮਤੇ ਪਾ ਰਹੇ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ, ਪਰ ਇੱਕ ਗੱਲ ਯਾਦ ਰਹੇ ਕਿ 13,000 ਪਿੰਡਾਂ ਵਿੱਚ ਕਿਹੜੇ ਵੇਲੇ ਤੱਕ ਮਤਾ ਪਵੇਗਾ ਔਰ ਤੁਸੀਂ ਕਿਵੇਂ ਰੋਕੋਗੇ? ਪੰਜਾਬ ਦੀ ਜਿਹੜੀ ਗ੍ਰਾਮ ਪੰਚਾਇਤ ਐਕਟ ਹੈ, ਉਹਨਾਂ ਦੇ ਕੋਲ ਇਦਾਂ ਦੇ ਸਾਧਨ, ਪਾਵਰਸ ਨਹੀਂ ਹੈਗੀਆਂ। ਇਹ ਪਾਵਰਸ ਸਿੱਧੀਆਂ ਸਿੱਧੀਆਂ ਪੰਜਾਬ ਦੀ ਵਿਧਾਨ ਸਭਾ ਆਟੋਨੋਮਸ ਬਾਡੀ ਆ, ਉਹਦੇ ਕੋਲ ਪਾਵਰਸ ਆ ਕਿ ਅਸੀਂ ਲਾਅ ਬਣਾ ਕੇ ਇਹਨੂੰ ਰੈਗੂਲੇਟ ਕਰ ਸਕਦੇ। ਅਗਲੀ ਗੱਲ, ਇਹ ਕਾਨੂੰਨ ਜਿਹੜਾ ਬਣਿਆ, ਅਗਰ ਬਣਦਾ ਵਾ, ਇਹ ਰੈਟਰੋਸਪੈਕਟਿਵ ਇਫੈਕਟ ਤੋਂ ਨਹੀਂ ਲਾਗੂ ਹੋਵੇਗਾ। ਰੈਟਰੋਸਪੈਕਟਿਵ ਮਤਲਬ ਕਿ ਮਗਰਲੀਆਂ ਡੇਟਾਂ ਤੋਂ ਲਾਗੂ ਨਹੀਂ ਹੋਏਗਾ, ਕਿਉਂਕਿ ਬਹੁਤ ਸਾਰੇ ਗੈਰ ਪੰਜਾਬੀ ਪੰਜਾਬ ਵਿੱਚ ਪੀਸਫੁਲੀ ਵਸਦੇ ਨੇ, ਉਹ ਪਿੰਡਾਂ ਦੇ ਵਿੱਚ ਮਿਹਨਤ ਕਰਦੇ ਨੇ, ਉਹਨਾਂ ਤੇ ਇਸ ਕਾਨੂੰਨ ਦਾ ਕੋਈ ਅਸਰ ਨਹੀਂ ਪਵੇਗਾ। ਜਿਹੜੀ ਡੇਟ ਤੋਂ ਇਹ ਕਾਨੂੰਨ ਬਣੇਗਾ, ਉਸ ਤੋਂ ਬਾਅਦ ਕੋਈ ਗੈਰ ਕਾਨੂੰਨੀ ਢੰਗ ਨਾਲ ਸਾਡੇ ਪੰਜਾਬ ਦੇ ਵਿੱਚ ਆਣ ਕੇ ਵਸ ਨਾ ਜਾਵੇ। ਸਾਡੇ ਬੱਚੇ ਨੌਕਰੀਆਂ ਦੀ ਆੜ ਵਿੱਚ, ਤਾੜ ਵਿੱਚ, ਨੌਕਰੀਆਂ ਦੀ ਝਾਕ ਵਿੱਚ ਵਿਦੇਸ਼ਾਂ ਵਿੱਚ ਭੱਜ ਰਹੇ ਨੇ। ਸਾਡੇ ਬੱਚੇ ਧਰਨੇ ਮਾਰ ਰਹੇ ਨੇ, ਯੂਨੀਅਨਾਂ ਬਣਾ ਕੇ ਬਾਹਰ ਸਰਕਾਰਾਂ ਨਾਲ ਲੜ ਰਹੇ ਨੇ, ਤੇ ਸਾਡੀ ਸਰਕਾਰੀ ਨੌਕਰੀਆਂ ਜਦੋਂ ਨਿਕਲਦੀਆਂ, ਉਹ ਹਰਿਆਣਾ, ਰਾਜਸਥਾਨ ਔਰ ਦਿੱਲੀ ਤੇ ਇਹ ਬਾਹਰਲੇ ਸੂਬਾ ਦੇ ਲੋਕਾਂ ਲੈ ਜਾਂਦੇ, ਕਿਉਂਕਿ ਸਾਡੇ ਕੋਲ ਕੋਈ ਲਾਅ ਨਹੀਂਗਾ। ਇਸ ਲਈ ਮੈਂ ਬਾਰ-ਬਾਰ ਇਸ ਨੂੰ ਕਹਿ ਰਿਹਾ ਕਿ ਜਿਹੜਾ ਮੇਰੇ ਵੱਲੋਂ ਲਾਅ ਪ੍ਰੋਪਗੇਟ ਕੀਤਾ ਗਿਆ 2023 ਜਨਵਰੀ ਦਾ ਪ੍ਰਾਈਵੇਟ ਮੈਂਬਰਸ ਬਿੱਲ, ਉਹਨੂੰ ਅਡਾਪਟ ਕਰਨ, ਉੱਤੇ ਬਹਿਸ ਕਰਾ ਲੈਣ। ਅਗਰ ਹਾਰ ਜਾਣਗੇ, ਮੈਂ ਆਪਣੀ ਮੰਗ ਜਿਹੜੀ ਆ ਉਸ ਨੂੰ ਵਾਪਸ ਲੈ ਲਾਂਗਾ। ਮੈਂ ਪਰਿਵਾਰ ਨਾਲ ਹਮਦਰਦੀ ਕੀਤੀ ਆ, ਆਪਣੇ ਵੱਲੋਂ ਥੋੜ੍ਹੀ ਨਿੱਜੀ ਤੌਰ ਤੇ ਥੋੜ੍ਹੀ ਮਦਦ ਵੀ ਕੀਤੀ ਆ। ਮੈਂ ਦੁਨੀਆ ਭਰ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਮੇਰੇ ਸੋਸ਼ਲ ਮੀਡੀਆ ਪੇਜ ਤੇ ਤੁਸੀਂ ਜਾ ਸਕਦੇ ਹੋ, ਇਹਦਾ ਨੰਬਰ ਅਮਨਦੀਪ ਸਿੰਘ ਦਾ ਅਵੇਲੇਬਲ ਆ। ਅਗਰ ਹੋ ਸਕੇ ਥੋੜ੍ਹੀ ਥੋੜ੍ਹੀ ਹੈਲਪ ਕਰ ਦੇਣਾ, ਕਿਉਂਕਿ ਇਹਦੀ ਲੜਕੀ ਵੀ ਇੱਕ ਇੱਥੇ ਹੈ ਬੱਚੀ, ਹਲੇ ਉਹਦਾ ਭਵਿੱਖ ਜਿਹੜਾ ਹੈ। ਔਰ ਲਾਸਟ ਮੈਂ ਇਹੀ ਕਹੂੰਗਾ ਸਾਰੇ ਪੰਜਾਬ ਦੇ ਲੋਕਾਂ ਨੂੰ, ਕੁਝ ਲੋਕ ਕਹਿ ਰਹੇ ਜੀ ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ? ਇਹ ਗੱਲ ਜਦੋਂ ਰੈਲੇਵੈਂਸ ਹੁੰਦਾ ਕਿਸੇ ਮੁੱਦੇ ਦਾ, ਉਦੋਂ ਹੀ ਗੱਲ ਉਠਾਈ ਜਾਂਦੀ ਆ। ਔਰ ਮੈਂ ਕਦੀ ਵੀ ਸੱਤਾ 'ਚ ਨਹੀਂ ਰਿਹਾ। ਪਿਛਲੀ ਵਾਰ ਆਮ ਆਦਮੀ ਪਾਰਟੀ ਦਾ ਐਮਐਲਏ ਸੀ ਤੇ ਕਾਂਗਰਸ ਦਾ ਰਾਜ ਸੀ। ਇਸ ਵਾਰ ਕਾਂਗਰਸ ਦਾ ਐਮਐਲਏ ਆ ਤਾਂ ਆਮ ਆਦਮੀ ਪਾਰਟੀ ਦਾ ਰਾਜ ਹੈ। ਉਹ ਤੋਂ ਪਹਿਲਾਂ 10 ਸਾਲ ਅਕਾਲੀ ਦਲ ਦਾ ਰਾਜ। ਕਿਹਨੇ ਬਣਾਉਣਾ ਸੀ ਕਾਨੂੰਨ? ਅਗਰ ਆਪਾਂ ਹੁਣ ਵੀ ਉਠਾ ਰਹੇ ਹਾਂ, it is never too late. ਕਿਸੇ ਚੰਗੀ ਗੱਲ ਨੂੰ ਕਰਨ ਵਾਸਤੇ ਕਦੀ ਕੋਈ ਦੇਰੀ ਨਹੀਂ ਹੁੰਦੀ। ਇਸ ਲਈ ਸਾਰਿਆਂ ਨੂੰ ਅਪੀਲ ਹੈ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਆਪਣੇ ਰਿਸਪੈਕਟਿਵ ਐਮਐਲਏ ਤੱਕ ਇਹ ਗੱਲ ਨੂੰ ਪ੍ਰੈਸ਼ਰ ਪਾਓ ਕਿ ਪੰਜਾਬ ਦੀ ਵਿਧਾਨ ਸਭਾ ਵਿੱਚ ਇਹ ਕਾਨੂੰਨ ਬਣਾਇਆ ਜਾ ਸਕੇ।
ਖਹਿਰਾ ਸਾਹਿਬ, ਜਿਹੜਾ ਵੱਡਾ ਇਨਸੀਡੈਂਟ ਇਹ ਹੋਇਆ ਹੈਗਾ, ਉਸ ਤੋਂ ਬਾਅਦ ਮੂਵਮੈਂਟ ਵੀ ਚੱਲ ਰਹੀ ਹੈ, ਪਿੰਡਾਂ ਦੇ ਪੰਚਾਇਤਾਂ ਮਤੇ ਵੀ ਪਾ ਰਹੀਆਂ, ਲੱਗਦਾ ਨਹੀਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਣਾ ਚਾਹੀਦਾ ਜਿਵੇਂ?
ਐਗਜ਼ੈਕਟਲੀ, ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਮੇਰੀ ਅਪੀਲ ਹੈ ਭਗਵੰਤ ਮਾਨ ਨੂੰ ਕਿ ਤੁਸੀਂ ਜਿਹੜੀ ਇਹ ਦਲੀਲ ਦੇ ਰਹੇ ਹੋ ਕਿ ਜੀ ਬਾਹਰ ਆਪਣੇ ਦੇਸ਼ਾਂ 'ਚ ਬੱਚੇ ਕੰਮ ਕਰਦੇ, ਇਹੀ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਬੱਚੇ ਬਿਨਾਂ ਸ਼ਰਤ ਨਹੀਂ ਜਾ ਰਹੇ ਉੱਥੇ ਕੋਈ ਵੀ। ਅਗਰ ਕੈਨੇਡਾ, ਅਮਰੀਕਾ ਜਾਂਦੇ ਨੇ, ਪਹਿਲਾਂ ਪਾਸਪੋਰਟ ਸ਼ਰਤ ਹੈ, ਫਿਰ ਵੀਜ਼ਾ ਸ਼ਰਤ ਹੈ, ਫਿਰ ਪ੍ਰੈਸ, ਫਿਰ ਤੁਹਾਡਾ ਪੀਆਰ, ਪਰਮਨੈਂਟ ਰੈਜ਼ੀਡੈਂਸੀ ਦੀ ਏਡੀ ਵੱਡੀ ਫਾਈਲ ਬਣਦੀ ਆ, 40-50 ਲੱਖ ਰੁਪਇਆ ਲੈਂਦੇ ਨੇ। ਇਹਨੂੰ ਸ਼ਰਤਾਂ ਕਹਿੰਦੇ? ਇਹੀ ਸ਼ਰਤਾਂ ਅਸੀਂ ਕਹਿੰਦੇ ਆ। ਮੈਂ ਕਿਹੜਾ ਕਹਿੰਦਾ ਕਿ ਪੰਜਾਬ ਦੇ ਆਲੇ ਦੁਆਲੇ ਕੰਡੇ ਵਾਲੀ ਤਾਰ ਲਾ ਦਿਓ। ਭਗਵੰਤ ਮਾਨ ਨੂੰ ਅਗਰ ਨਹੀਂ ਸਮਝ ਆ ਰਹੀ ਇਸ ਇਸ਼ੂ ਨੂੰ, ਉਹਨਾਂ ਨੂੰ ਮੇਰੀ ਅਪੀਲ ਹੈ ਹੱਥ ਜੋੜ ਕੇ ਕਿ ਇੱਕ ਇਹਦਾ immediate urgent emergency session Punjab Vidhan Sabha ਦਾ ਬੁਲਾਇਆ ਜਾਵੇ ਔਰ ਇਸ ਜਿਹੜਾ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਹੈ, ਇਹਨੂੰ ਟੇਬਲ ਕੀਤਾ ਜਾਵੇ, 117 ਐਮਐਲਏ ਦੀ ਰਾਏ ਲਈ ਜਾਵੇ। ਅਗਰ ਉਹ ਸਹਿਮਤ ਨੇ ਤੇ ਬਿੱਲ ਪਾਸ ਹੋ ਜਾਵੇਗਾ, ਅਗਰ ਨਹੀਂ ਸਹਿਮਤ ਤੇ ਬਿੱਲ ਖਤਮ ਹੋ ਜਾਵੇਗਾ। ਉਸ ਬਿੱਲ ਤੋਂ ਬਾਅਦ ਮੈਂ ਆਪਣੀ ਗੱਲ ਜਿਹੜੀ ਕਹਿਣੀ ਛੱਡ ਦੂੰਗਾ। ਲੇਕਿਨ ਮੈਨੂੰ ਪੂਰਨ ਆਸ ਹੈ ਕਿ ਪੰਜਾਬ ਦੇ ਬਹਾਦਰ ਲੋਕਾਂ ਨੇ ਔਰ ਜਿਹੜੇ ਨੁਮਾਇੰਦੇ ਨੇ, ਉਹ ਪੰਜਾਬ ਦੇ ਨਾਲ ਖੜਨਗੇ ਤੇ ਪ੍ਰਵਾਸੀਆਂ ਤੇ ਗੈਰ ਪੰਜਾਬੀਆਂ ਦੇ ਨਾਲ ਨਹੀਂ ਖੜਨਗੇ।